ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੋੜ ਵਾਲੀ ਬਾਜੂ ਦੀ ਕਟਿੰਗ। ਕਈ ਵਾਰੀ ਕਿਆ ਹੁੰਦਾ, ਜਦੋਂ ਆਪਾਂ ਇੱਕ ਜੋੜ ਪਾਉਂਦੇ ਆ ਬਾਜੂ ਦੇ ਵਿੱਚ, ਇਹ ਦੇਖੋ ਇਸ ਤਰ੍ਹਾਂ, ਇਹ ਦੇਖੋ ਜਿਸ ਤਰ੍ਹਾਂ ਆਪਾਂ ਇੱਕ ਸਾਈਡ ਜੋੜ ਪਾਇਆ ਹੋਇਆ, ਇਹ ਦੇਖੋ ਅਗਰ ਆਪਾਂ ਇੱਕ ਸਾਈਡ ਬਾਜੂ ਦੇ ਵਿੱਚ ਜੋੜ ਪਾਉਂਦੇ ਆ, ਜਦੋਂ ਆਪਾਂ ਬਾਜੂ ਦੀ ਕਾਟ ਪਾਉਂਦੇ ਆ, ਇੱਕ ਜੋੜ ਆਪਣਾ ਫਰੰਟ ਤੇ ਆ ਜਾਂਦਾ, ਇੱਕ ਜੋੜ ਆਪਣਾ ਬੈਕ ਤੇ ਆ ਜਾਂਦਾ, ਜਿਹਦੇ ਕਰਕੇ ਆਪਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਬਾਜੂ ਦੇ ਵਿੱਚ। ਕਈ ਵਾਰੀ ਕਸਟਮਰ ਵੀ ਬੋਲ ਦਿੰਦਾ ਕਿ ਜੋੜ ਅੱਗੇ ਨਹੀਂ ਆਉਣਾ ਚਾਹੀਦਾ, ਹਨਾ। ਤੇ ਆਪਾਂ ਇਸ ਜੋੜ ਨੂੰ ਦੋਨੋਂ ਜੋੜ ਬੈਕ ਸਾਈਡ ਕਿਸ ਤਰ੍ਹਾਂ ਲੈ ਕੇ ਜਾਣੇ ਆ ਬਾਜੂ ਦੇ, ਉਹ ਤੁਸੀਂ ਜਿਸ ਤਰ੍ਹਾਂ ਆਪਾਂ ਇਹ ਕੱਪੜਾ ਰੱਖਿਆ ਹੋਇਆ, ਚੈੱਕ ਕਰੋ, ਇਸ ਤਰ੍ਹਾਂ ਤੁਸੀਂ ਕੱਪੜੇ ਨੂੰ ਰੱਖਣਾ ਆ। ਇਹ ਦੇਖੋ ਸਿੱਧੀ ਬਾਜੂ ਨਾਲ ਸਿੱਧੀ ਬਾਜੂ ਮਿਲਾਣੀ ਆ, ਜੋੜ ਦੋਨੋਂ ਤੁਹਾਡੇ ਆ, ਦੇਖੋ ਦੋਨੋਂ ਜੋੜ ਤੁਹਾਡੇ ਇੱਕ ਸਾਈਡ ਤੇ ਹੋਣੇ ਚਾਹੀਦੇ ਆ। ਇਹ ਦੇਖੋ ਦੋਨੋਂ ਜੋੜ ਇੱਕ ਸਾਈਡ ਤੇ ਹੋਣੇ ਚਾਹੀਦੇ ਆ, ਠੀਕ ਹੈ ਜੀ। ਤੇ ਸਿੱਧੀ ਬਾਜੂ ਨਾਲ ਸਿੱਧੀ ਬਾਜੂ ਅਗਰ ਤੁਸੀਂ ਮਿਲਾਉਂਦੇ ਹੋ, ਤੁਹਾਡੇ ਦੋਨੋਂ ਜੋੜ ਇੱਕ ਸਾਈਡ ਤੇ ਆ ਜਾਣਗੇ, ਬੈਕ ਸਾਈਡ ਤੇ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਓਗੇ ਬਾਜੂ ਨੂੰ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਬਾਜੂ ਨੂੰ ਅੱਗੇ ਤੋਂ ਬੰਦ ਕਰਨਾ ਹੈ ਜੀ ਛੇ ਇੰਚ, ਆਪਾਂ ਇੱਥੋਂ ਦੋ ਇੰਚ ਐਕਸਟਰਾ ਦੀ ਮਾਰਕਿੰਗ ਕਰਾਂਗੇ, ਯਾਨੀ ਕਿ ਅੱਠ ਇੰਚ ਤੇ। ਅੱਠ ਇੰਚ ਤੇ ਆਪਾਂ ਬਾਜੂ ਦੀ ਮਾਰਕਿੰਗ ਕਰ ਲਈ ਹੋਈ ਹੈ ਬੰਦ ਕਰਨ ਲਈ। ਜਿਸ ਤਰ੍ਹਾਂ ਆਪਾਂ ਇੱਥੋਂ ਮੋਢੇ ਵਾਲੀ ਕਾਟ ਦੀ ਮਾਰਕਿੰਗ ਕਰਨੀ ਹੈ, ਇਸ ਤਰ੍ਹਾਂ ਆਪਾਂ ਮੋਢੇ ਵਾਲੀ ਕਾਟ ਦੀ ਮਾਰਕਿੰਗ ਕਰ ਲਈ ਹੋਈ ਹੈ। ਸਾਢੇ ਤਿੰਨ ਇੰਚ ਤੇ ਤੁਸੀਂ ਪੌਣੀ ਬਾਜੂ ਦੀ ਮਾਰਕਿੰਗ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇੱਥੋਂ ਟੇਢਾ ਇੰਚੀ ਟੇਪ ਰੱਖਣਾ ਇਸ ਤਰ੍ਹਾਂ, ਟੇਢਾ ਇੰਚੀ ਟੇਪ ਰੱਖ ਕੇ ਇੱਥੋਂ ਇੰਚੀ ਟੇਪ ਨੂੰ ਤੁਸੀਂ ਡਬਲ ਕਰ ਲੈਣਾ ਜੀ ਇਸ ਤਰ੍ਹਾਂ, ਠੀਕ ਹੈ। ਇੰਚੀ ਟੇਪ ਡਬਲ ਕਰਕੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ ਇਸ ਤਰ੍ਹਾਂ। ਇਹ ਆਪਣੀ ਸੈਂਟਰ ਦੇ ਵਿੱਚ ਮਾਰਕਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਆਪਾਂ ਇੱਥੋਂ ਹਾਫ ਇੰਚ ਦੀ ਮਾਰਕਿੰਗ ਉੱਪਰ ਨੂੰ ਕਰਨੀ ਹੈ ਤੇ ਹਾਫ ਇੰਚ ਦੀ ਮਾਰਕਿੰਗ ਆਪਾਂ ਡਾਊਨ ਡਾਊਨ ਨੂੰ ਕਰਨੀ ਹੈ। ਇਹ ਦੇਖੋ ਇਸ ਸੈਂਟਰ ਵਾਲੀ ਮਾਰਕਿੰਗ ਦੇ ਵਿੱਚੋਂ ਹਾਫ ਇੰਚ ਮਾਰਕਿੰਗ ਨੀਚੇ ਨੂੰ ਕਰ ਲੈਣੀ ਹੈ, ਹਾਫ ਇੰਚ ਮਾਰਕਿੰਗ ਤੁਸੀਂ ਉੱਪਰ ਨੂੰ ਕਰ ਲੈਣੀ ਹੈ, ਠੀਕ ਹੈ ਜੀ। ਇੱਥੋਂ ਸਭ ਤੋਂ ਪਹਿਲਾਂ ਤੁਸੀਂ ਰਾਊਂਡ ਸ਼ੇਪ ਦਿਓਗੇ, ਜਿਹੜੀ ਉੱਪਰ ਵਾਲੀ ਅੱਧੇ ਇੰਚ ਦੀ ਮਾਰਕਿੰਗ ਆ ਇਸ ਤੋਂ, ਇਹ ਦੇਖੋ ਇੱਥੋਂ ਤੁਸੀਂ ਰਾਊਂਡ ਸ਼ੇਪ ਦੇ ਦੋਗੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਤੁਹਾਡੀ ਫਰੰਟ ਕਾਟ ਹੈ, ਇੱਥੋਂ ਤੁਸੀਂ ਦੋਗੇ ਫਰੰਟ ਕਾਟ ਦੀ ਜਿਹੜੀ ਮਾਰਕਿੰਗ ਆ, ਇਹ ਦੇਖੋ ਇਸ ਤਰ੍ਹਾਂ ਇੱਥੋਂ ਫਰੰਟ ਕਾਟ ਦੀ ਮਾਰਕਿੰਗ ਇਸ ਤਰ੍ਹਾਂ ਲੈ ਕੇ ਆਵਾਂਗੇ, ਇੱਥੋਂ ਆਪਾਂ ਅੰਦਰ ਨੂੰ ਇਸ ਤਰ੍ਹਾਂ। ਇਹ ਕਰਿਓ ਚੈੱਕ, ਇਹ ਆਪਣੀ ਮੋਢੇ ਦੀ ਜਿਹੜੀ ਮਾਰਕਿੰਗ ਆ ਹੋ ਚੁੱਕੀ ਆ ਗੁਲਾਈ ਦੀ। ਇਧਰੋਂ ਜਿਹੜੀ ਆਪਾਂ ਇਹ ਮਾਰਕਿੰਗ ਕੀਤੀ ਹੋਈ ਆ, ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ, ਠੀਕ ਹੈ ਜੀ। ਇਹ ਕਰੋ ਚੈੱਕ, ਮਾਰਕਿੰਗ ਆਪਾਂ ਕਰ ਲਈ ਹੋਈ ਆ। ਹੁਣ ਇਸ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਆਪਾਂ ਉੱਪਰਲੀ ਰਾਊਂਡ ਸ਼ੇਪ ਦਿੱਤੀ ਹੋਈ ਆ, ਆਪਾਂ ਇਸ ਦੀ ਕਟਿੰਗ ਕਰ ਦਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹ ਦੇਖੋ ਜਦੋਂ ਆਪਾਂ ਕਾਟ ਪਾਉਣੀ ਆ ਫਰੰਟ ਵਾਲੀ, ਇਹ ਦੇਖੋ ਜਿਸ ਤਰ੍ਹਾਂ ਦੋਨੋਂ ਸਾਈਡ ਆਪਣੇ ਪਲੇਨ ਪੱਲੇ ਆ ਰਹੇ ਆ, ਆਪਣੇ ਜੋੜ ਵਾਲੇ ਪੱਲੇ ਦੋਨੋਂ ਨੀਚੇ ਵਾਲੀ ਸਾਈਡ ਆ, ਠੀਕ ਹੈ। ਆਪਾਂ ਉੱਪਰ ਵਾਲੇ ਦੋ ਪੱਲਿਆਂ ਤੋਂ ਫਰੰਟ ਕਾਟ ਦੀ ਮਾਰਕਿੰਗ ਜਿਹੜੀ ਕੀਤੀ ਹੋਈ ਹੈ, ਇੱਥੋਂ ਆਪਾਂ ਕਟਿੰਗ ਕਰ ਦਾਂਗੇ।
ਇਸ ਤਰ੍ਹਾਂ ਕਰੋ ਚੈੱਕ। ਆਪਾਂ ਫਰੰਟ ਕਾਟ ਦੀ ਮਾਰਕਿੰਗ ਕਰਤੀ ਹੋਈ ਆ। ਹੁਣ ਇਹ ਦੋਨੋਂ ਜਿਹੜੀ ਕਾਟ ਆ, ਇਹ ਆਪਣੀ ਫਰੰਟ ਸਾਈਡ ਤੇ ਆਏਗੀ ਸ਼ਰਟ ਦੇ, ਆਪਣਾ ਜਿਹੜਾ ਜੋੜ ਆ ਉਹ ਬੈਕ ਸਾਈਡ ਰਹਿ ਜਾਏਗਾ। ਠੀਕ ਹੈ, ਦੇਖੋ ਇੱਥੋਂ ਆਪਾਂ ਫੋਲਡ ਦਾ ਕੱਟ ਲਗਾ ਲਿਆ ਹੋਇਆ। ਜਿੰਨੀ ਬਾਜੂ ਦੀ ਆਪਾਂ ਲੈਂਥ ਰੈਡੀ ਕਰਕੇ ਫੋਲਡ ਕਰਨਾ ਹੈ, ਆਪਾਂ ਨੂੰ ਪਤਾ ਲੱਗ ਜਾਏਗਾ ਕਿ ਆਪਾਂ ਕਿਸ ਤਰ੍ਹਾਂ ਫੋਲਡ ਕਰਨਾ ਹੈ। ਠੀਕ ਹੈ ਜੀ, ਬਾਕੀ ਅਗਰ ਤੁਹਾਨੂੰ ਕੋਈ ਵੀ ਕਨਫਿਊਜ਼ਨ ਹੈਗੀ ਆ, ਤੁਸੀਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਵੀਡੀਓ ਪੂਰੀ ਦੇਖੋਗੇ, ਅਗਰ ਵੀਡੀਓ ਵਧੀਆ ਲੱਗੂਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਤੇ ਬਾਕੀ ਦੱਸਿਓ ਜ਼ਰੂਰ ਵੀਡੀਓ ਕਿਸ ਤਰ੍ਹਾਂ ਲੱਗੀ। Thank you so much.